ਓਏ ਫੋਲ ਲਾਸਟ।
ਓਏ ਹੋ ਗਿਆ ਕੰਮ ਸ਼ੁਰੂ।
ਦੇਖ, ਐ ਥੋੜਾ ਫਸਾਉਣੀ ਆ।
ਆਏ ਤਾਂ ਰੱਖ ਸਕਦਾ ਹੈ, ਉੱਪਰ ਨਹੀਂ ਰੱਖਣਾ।
ਮਾਰ ਲੈ ਯਾਰ।
ਹਰਜੀਤੇ ਤੇਰੇ ਤੇ ਪਊ ਇਹ।
ਬਾਲਾ ਬਾਲ ਇੱਕ ਉਹ ਦੱਬੜੀ ਦੱਬੜੀ।
ਨੇੜੇ ਹੀ ਆ ਕੰਮ, ਨੇੜੇ ਹੀ ਆ ਹੁਣ। ਜਾਣਾ ਕਿੱਥੇ ਆ? ਹੱਥ ਕਿੱਥੇ ਲਾਉਣਾ? ਮੈਂ ਇੱਧਰ ਹੀ ਖੜਦਾ, ਇਹਨੇ ਭੱਜਣਾ ਇੱਧਰ ਨੂੰ ਆ। ਆਹ ਦੇਖ ਲਓ, ਖੇਡਾਂ ਲੋਪ ਹੋ ਗਈਆਂ ਦੀ ਨਿਊ ਵਾਲਿਆਂ ਨੇ ਸ਼ੁਰੂ ਕੀਤਾ। ਆਹ ਖੇਡ ਦਾ ਟੂਰਨਾਮੈਂਟ ਕਰਾਉਣਾ ਸੀ, ਬਾਂਦਰ ਕਿਲੇ ਦਾ ਟੂਰਨਾਮੈਂਟ ਕਰਾਉਣਾ। ਸਾਡੀ ਸੋਚ ਥੋੜੀ ਵੱਖਰੀ ਆ। ਅਸੀਂ ਹੁਣ ਕੋਆਪਰੇਟ ਦੇ ਵੀ ਟੂਰਨਾਮੈਂਟ ਆ ਸਾਡੇ।
ਅਸੀਂ ਪੰਜਾਬੀ ਸੱਭਿਆਚਾਰ ਬਚਾਉਣਾ ਚਾਹੁੰਦੇ ਆ।
ਹਾਂ।
ਸਾਡਾ ਪ੍ਰਧਾਨ ਆ, ਪ੍ਰਧਾਨ ਵੀ ਦਿਖਾ।
ਪ੍ਰਧਾਨ ਸਾਹਿਬ ਆ, ਪ੍ਰਧਾਨ।
ਕਲੱਬ ਦਾ ਪ੍ਰਧਾਨ ਆ ਉਹ, ਅਸੀਂ ਨਾਂ ਨਹੀਂ ਲੈ ਸਕਦੇ ਆਨਲਾਈਨ।
ਸਾਡੇ ਜਿਹੜਾ ਸਾਡਾ ਕੋਆਪਰੇਟ ਦਾ ਟੂਰਨਾਮੈਂਟ ਆ, ਕੋਆਪਰੇਟ ਦਾ ਟੂਰਨਾਮੈਂਟ ਆ, ਪੁਲਸੀਏ ਦੀ ਟੀਮ ਹੋ ਗਈ ਇੱਕ, H D F C bank ਕੀ ਆ ਦੇਖੋ।
ਆ ਕਰੋਟਣੇ ਵਰਗੇ
ਦੇਖ ਦੇਖ ਦੇਖ, ਹਾਂ ਹੁਣ ਇਹਦਾ ਹੋਣਾ।
ਆ ਹੁਣ ਇੰਜਰਡ ਹੋਣੇ ਵਾਲਾ।
ਉਹ ਫਸਾ ਨਾ ਲਿਓ ਚੱਪਲਾਂ।
ਐ ਛੂ ਨਹੀਂ ਸਕਦੇ, ਛੂ ਨਹੀਂ ਸਕਦੇ।
ਹੈਂ? ਛੂ ਸਕਦਾ ਹੈ।
ਫਿਰ ਉਹ ਛੂੰਦਾ ਕਰਦੇ ਨਹੀਂ।
ਬਸ ਡਰੀ ਜਾਂਦਾ ਵੀ ਚੱਪਲ ਨਾ ਕੱਢ ਲੈਣ ਬਈ।
ਜਾਂ ਤਾਂ ਐ ਕਰੇ, ਛੱਡ ਕੇ ਪਲਾਨ ਬੋਲੇ।
ਭੱਜ ਲਵੇ ਉਹ ਪਰਮੂ ਇੱਕ ਦਿਨ ਉਰੋਂ ਭੈਣ ਚੋਦ ਘਰ ਨੂੰ ਭੱਜ ਗਿਆ ਨੰਗੇ ਪੈਰ। ਗੋਲੀਓ ਬਣ ਗਿਆ ਗੋਲੀਓ।
ਅਰੇ ਬਬੂਆ ਕਹਾਂ ਰੇ, ਨਿਕਾਲੋ ਨਿਕਾਲੋ। ਥੋੜੀ ਖੇਡ ਲੰਬੀ ਹੈ, ਬਹੁਤ ਵਧੀਆ ਖੇਡ ਆ।
ਜੇ ਹੁਣ ਦੱਬ ਲਈ ਅਸੀਂ ਨਾਲ।
ਓ ਬਿੱਲੇ, ਓ ਬਿੱਲੇ, ਭੈਣ ਚੋ ਮਾਰੂ ਕੌਣ ਓਏ? ਮਾਰੂ ਕੌਣ ਉਰੇ ਖੜ?
ਛੱਡੋ ਜਿਹਦੇ ਨਾਲ ਦੀ ਨਾਲ।
ਉਹਨਾਂ ਨੇ ਤਾਂ
ਪਰੇ ਰਹਿ ਬਾਲੇ, ਤੂੰ ਉੱਧਰ ਰਹਿ, ਤੇਰੀ ਨਾ ਲੱਗ ਜਾਵੇ।
ਚਲੋ ਚਲੋ, ਘੁੰਮੋ ਯਾਰ, ਘੁੰਮੋ। ਇੱਕ ਦਾ ਦੇ ਦੇ ਦੋ ਬ੍ਰਾਂਡਡ ਆ ਯਾਰ, ਇਹਦਾ ਇਹਦਾ ਬ੍ਰਾਂਡ ਆ। ਆ ਲੈ ਵੱਡਾਂਗੇ ਬਹੁਤ ਜੇ ਲੈ ਤੇ ਲੈ ਪਈ ਲੈ ਲੈ
ਸਾਰੇ ਨੇ ਵਿੱਚ ਮਾਰੀ ਤੀ।
ਉਹ ਆਪੇ ਚੱਕੂ ਜਾਓ, ਫੇਰ ਕਰਾਂਗੇ, ਲੈ ਤੇ ਪਈ ਰਹਿਣ ਦੇ।
ਅੰਦਰ ਨਹੀਂ ਕਰ ਸਕਦਾ।
ਉਹ ਪੈਰ 'ਚ ਪਾ ਕੇ ਕਰ।
ਬਿੱਲੇ, ਲੈ ਚੱਪਲ ਦੇ ਯਾਰ ਜੇ ਨਹੀਂ ਮਾਰਨੀ। ਆ ਕੈਚ ਕਰ ਸਕਦਾ ਇਹ।
ਕੈਚ ਤਾਂ ਨੇ ਗਰਾਊਂਡ 'ਚ ਨਹੀਂ ਕਰਿਆ।
ਉਹ ਚੱਲ ਯਾਰ, ਉਹ ਚਲੋ ਯਾਰ।
ਭੈਣ ਤੋਂ ਕਿੱਦਾਂ ਕਿਹੜਾ ਟੀ ਸ਼ਰਟ ਭਿੱਜੀ ਪਈ ਆ।
ਉਹ ਦੱਬੀ ਓਏ ਫੋਲ ਲਾਸਟ।
ਉਹ ਦੱਬਦਾ ਕਾਹਦੇ?
ਓਏ ਹੋ ਗਿਆ ਕੰਮ ਸ਼ੁਰੂ।
ਓ ਤੁਸੀਂ ਪਰੇ ਹੋ।
ਕੀ ਹੁਣ ਵਾਪਸ ਵੀ ਆਉਣਾ? ਉਹ
ਇਹੀ ਤਾਂ ਗੇਮ ਆ। ਓਏ ਨੇੜੇ ਦਾ ਖੜਾ।
ਓ ਛੇਤੀ ਕਰ ਸਾਲਾ ਜਾਣਾ।
ਇਹ ਫਿਰਦੀ ਆ ਚੱਪਲ ਪਰੇਡ।
ਅਰੇ ਭਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਬਹੁਤ ਬਹੁਤ ਵਧਾਈਆਂ ਕੁੰਦਾ।